ਸਤਿ ਸ਼੍ਰੀ ਅਕਾਲ ਦੋਸਤੋ, sivia job point ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਸਿੱਧੀ ਭਰਤੀ ਦੀ ਜਾਣਕਾਰੀ ਲੈ ਕੇ ਆਏ ਹਾਂ। ਆਪਣੀ ਅੱਜ ਦੀ ਇਹ ਜਿਹੜੀ ਭਰਤੀ ਆ, ਇਹ ਪੰਜਾਬ ਡਾਕ ਵਿਭਾਗ ਵੱਲੋਂ ਕੱਢੀ ਗਈ ਆ, ਜਿਹਦੇ ਵਿੱਚ 21,000 ਪਲੱਸ ਪੋਸਟਾਂ ਹੋਣ ਵਾਲੀਆਂ ਨੇ। ਜਿਹੜੇ ਬੱਚੇ ਸਿੰਪਲ 10ਵੀਂ ਪਾਸ ਨੇ, ਉਹ ਅਪਲਾਈ ਕਰ ਸਕਦੇ ਹੋਣਗੇ। ਮੁੰਡੇ ਅਤੇ ਕੁੜੀਆਂ ਦੋਨੋਂ ਵਾਸਤੇ ਭਰਤੀ ਹੋਣ ਵਾਲੀ ਆ। ਸੋ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ, ਸਾਰੀ ਜਾਣਕਾਰੀ ਦਿੰਦੇ ਆ ਇਸੇ ਵੀਡੀਓ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਬਿਲਕੁਲ ਵੀ ਸਕਿਪ ਨਾ ਕਰਨਾ। ਜੇ ਫਿਰ ਵੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ ਅਤੇ ਇਦਾਂ ਹੀ ਨਵੀਆਂ ਨਵੀਆਂ ਭਰਤੀਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਲੈਣ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ WhatsApp group ਨੂੰ ਜੁਆਇਨ ਕਰ ਲੈਣਾ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਭਰਤੀ ਦੀ, ਤਾਂ ਆਪਾਂ ਚੱਲਦੇ ਹਾਂ ਆਪਣੀ ਵੈਬਸਾਈਟ ਤੇ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਭਰਤੀ ਡਾਕ ਵਿਭਾਗ ਵੱਲੋਂ ਕੱਢੀ ਗਈ ਆ। ਕੁੱਲ 21,413 ਪੋਸਟਾਂ ਕੱਢੀਆਂ ਗਈਆਂ ਨੇ। ਇਸ ਭਰਤੀ ਵਾਸਤੇ ਅਪਲਾਈ ਹੋਣਾ ਅੱਜ ਤੋਂ ਸਟਾਰਟ ਹੋ ਚੁੱਕਿਆ ਅਤੇ ਤੁਸੀਂ 3 ਮਾਰਚ ਤੱਕ ਇਸ ਭਰਤੀ ਵਾਸਤੇ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ SC, ST ਅਤੇ ਫਿਜ਼ੀਕਲ ਹੈਂਡੀਕੈਪ ਦੀ 150 ਅਤੇ ਬਾਕੀਆਂ ਵਾਸਤੇ 250 ਹੋਣ ਵਾਲੀ ਆ, ਜਿਹਦੇ ਵਿੱਚ ਗਵਰਨਮੈਂਟ ਫੀਸ ਅਤੇ ਫਾਰਮ ਅਪਲਾਈ ਕਰਨ ਦੀ ਫੀਸ ਹੁੰਦੀ ਆ। ਜਿਹੜੇ ਬੱਚੇ ਸਿੰਪਲ 10ਵੀਂ ਪਾਸ ਨੇ ਅਤੇ ਲੋਕਲ ਲੈਂਗੁਏਜ, ਜਿਵੇਂ ਕਿ ਪੰਜਾਬ ਵਾਲੇ ਪੰਜਾਬੀ ਅਤੇ ਅਦਰ ਸਟੇਟ ਵਾਲੇ ਆਪਣੇ ਸਟੇਟ ਦੀ ਲੈਂਗੁਏਜ ਦੀ ਨੌਲੇਜ ਰੱਖਦੇ ਨੇ, ਉਹ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ। ਇਹ ਜਿਹੜੀਆਂ ਪੋਸਟਾਂ ਨੇ, ਇਹ ਵੱਖ-ਵੱਖ ਕੈਟਾਗਰੀ ਦੇ ਹਿਸਾਬ ਨਾਲ, ਵੱਖ-ਵੱਖ ਸਟੇਟਾਂ ਦੇ ਹਿਸਾਬ ਨਾਲ ਡਿਵਾਈਡ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਜਾਣਕਾਰੀ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ। ਸਿਲੈਕਸ਼ਨ ਦੀ ਗੱਲ ਕਰੀਏ ਤਾਂ ਇਹ ਤੁਹਾਡੀ ਬਿਲਕੁਲ ਸਿੱਧੀ ਭਰਤੀ ਆ, ਕੋਈ ਵੀ ਐਗਜ਼ਾਮ ਨਹੀਂ, ਸਿਰਫ ਮੈਰਿਟ ਦੇ ਬੇਸ ਤੇ ਇਹ ਭਰਤੀ ਕੀਤੀ ਜਾਊਗੀ। ਇੰਪੋਰਟੈਂਟ ਲਿੰਕ ਦੇ ਗੱਲ ਕਰੀਏ ਤਾਂ ਇਸ ਭਰਤੀ ਦੇ ਨੋਟੀਫਿਕੇਸ਼ਨ ਦਾ ਅਤੇ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਆਪਣੀ ਵੈਬਸਾਈਟ ਤੇ ਅਤੇ ਆਪਣੀ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਸੋ ਜਿਹੜੇ ਵੀ ਬੱਚੇ ਇਸ ਭਰਤੀ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਆਪਣੀ ਵੈਬਸਾਈਟ ਤੇ ਜਾ ਕੇ ਨੋਟੀਫਿਕੇਸ਼ਨ ਨੂੰ ਚੈੱਕ ਕਰ ਸਕਦੇ ਨੇ ਅਤੇ ਦਿੱਤੇ ਗਏ ਲਿੰਕ ਤੋਂ ਜਾਂ ਦਿੱਤੇ ਗਏ ਨੰਬਰ ਤੇ ਮੈਸੇਜ ਕਰਕੇ ਘਰ ਬੈਠੇ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਵਾ ਸਕਦੇ ਨੇ। ਫਾਰਮ ਭਰਨ ਤੋਂ ਬਾਅਦ ਰਸੀਦ ਤੁਹਾਨੂੰ ਸੈਂਡ ਕੀਤੀ ਜਾਊਗੀ ਅਤੇ ਇਸ ਤੋਂ ਇਲਾਵਾ ਬਾਕੀ ਭਰਤੀਆਂ ਦੀ ਜਾਣਕਾਰੀ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਮਿਲ ਜੂਗੀ। ਸੋ ਜੇ ਤੁਸੀਂ ਵੀ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਆਪਣੇ ਇਸ ਚੈਨਲ ਤੇ ਜਾ ਕੇ ਬਾਕੀ ਵੀਡੀਓ ਨੂੰ ਦੇਖ ਲਓ, ਤਾਂ ਜੋ ਤੁਸੀਂ ਉਹਨਾਂ ਵਾਸਤੇ ਵੀ ਅਪਲਾਈ ਕਰ ਸਕੋ ਅਤੇ ਤੁਹਾਨੂੰ ਜਲਦ ਤੋਂ ਜਲਦ ਨੌਕਰੀ ਮਿਲ ਸਕੇ। ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਹੋਰਾਂ ਦੋਸਤਾਂ ਤੱਕ ਸ਼ੇਅਰ ਕਰ ਦੇਣਾ। ਜਲਦ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ। ਧੰਨਵਾਦ।